कौन था व्यक्ति, आपने देखा है वो?
पागल सा था, पागल सा, हम देखा है, पागल सा था भैया।
ਕਿ ਮੱਧ ਬੁੱਧੀਆਂ ਨੂੰ ਸਿਰਫ ਇੱਕ ਸਾਡੀ ਗੁਰਬਾਣੀ ਦਿਖਦੀ ਹੈ। ਕਦੇ ਸਾਡੇ ਗੁਰੂ ਸਾਹਿਬਾਂ ਦੇ ਅੰਗ ਪਾੜੇ ਜਾਂਦੇ ਨੇ, ਕਦੇ ਸਾਡੇ ਉੱਥੇ ਗ੍ਰੰਥ ਸਾਹਿਬਾਂ ਦੀ ਬੇਅਦਬੀ ਕੀਤੀ ਜਾਂਦੀ ਹੈ, ਕਦੇ ਗੁਰੂ ਸਾਹਿਬ ਵੱਲੋਂ ਦਿੱਤੇ ਸ਼ਬਦਾਂ ਦੀ ਬੇਅਦਬੀ ਕੀਤੀ ਜਾਂਦੀ ਹੈ।
क्या था उसके हाथ में, क्या था?
ऐसे डब्बे रहते थे, एक बैग उसके कमर में टांगा रहता था हमेशा ही।
ਕਹਿੰਦੇ ਗੁਰਬਾਣੀ ਦੇ ਸ਼ਬਦ ਸੀ ਉਹਦੇ ਕੋਲ।
ਜੀ ਮਹਾਰਾਜ ਜੀ, ਇੱਕ ਓੰਕਾਰ ਸਾਫ਼ ਤੌਰ ਤੇ ਲਿਖਿਆ ਹੋਇਆ, ਸਾਡੇ ਕੋਲ ਵੀਡੀਓ ਨੇ ਜੀ।
ਦੇਖੋ, ਜਿਹਨੇ ਅੱਡਾ ਜਿਹਨੇ ਲਿਖਿਆ, ਕੋਈ ਪਾਗਲ ਤਾਂ ਨਹੀਂ ਹੋਏਗਾ।
ਪਾਗਲ ਕਿਉਂ ਹੋਏ? ਲਿਖੀ ਸਿਰਫ ਕਾਲੇ ਕਾਲੇ ਬਲੌਕ 'ਚ, ਵਾਈਟ ਤੇ ਨਹੀਂ, ਕਾਲੇ ਨਾਲ ਲਿਖੀ। ਸਿਰਫ ਹੁਣ ਕਾਲੇ ਕਾਲੇ ਬਲੌਕ ਚੂਜ਼ ਕੀਤਾ ਕਿ ਹਾਈਲਾਈਟ ਹੋ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ on air ਨਾਲ, ਮੈਂ ਹਾਂ ਚਰਨਜੀਤ ਜੋਸ਼ੀ। ਤੁਹਾਨੂੰ ਅੱਜ ਇੱਕ ਤਸਵੀਰ ਦਿਖਾ ਰਿਹਾ ਕਿ ਪਟਿਆਲਾ ਦੇ ਲੀਲਾ ਭਵਨ ਚੌਂਕ ਹੈ, ਇਹ ਤਸਵੀਰ 'ਚ ਦੇਖ ਰਹੇ ਹੋ। ਉਰੇ ਕਿਸੇ ਸ਼ਰਾਰਤੀ ਵਿਅਕਤੀ ਵੱਲੋਂ ਜਿਹੜੀ ਆ ਸੜਕ ਦੀ ਫੁੱਟਪਾਥ ਹੈ, ਇਹਦੇ ਉੱਪਰ ਕੋਈ ਗੁਰਬਾਣੀ ਦੇ ਜਿਹੜੇ ਕਿ ਸ਼ਬਦ ਲਿਖੇ ਗਏ। ਸ਼ਬਦ ਲਿਖਣ ਤੋਂ ਬਾਅਦ ਲੋਕਾਂ ਨੂੰ ਜਿਨ੍ਹਾਂ ਨੂੰ ਪਤਾ ਚੱਲਿਆ ਤਾਂ ਐਟ ਏ ਟਾਈਮ ਆਹ ਦੇਖੋ, ਕੈਮਰਾਮੈਨ ਦਿਖਾਏਗਾ ਕਿ ਉਰੇ ਕਾਲਾ ਰੰਗ ਫੇਰਦੇ ਆ, ਆਹ ਚੀਜ਼ਾਂ ਲਿਖੀਆਂ ਪਈਆਂ। ਵੀਡੀਓ ਇੱਕ ਵਾਇਰਲ ਹੋਈ। ਆਹ ਦੇਖੋ ਨੂੰ ਉਰੇ ਪੇਂਟ ਦੇ ਨਾਲ ਰੰਗ ਜਿਹੜਾ ਕਿ ਕੀਤਾ ਪਿਆ ਉਰੇ ਤੱਕ। ਆ ਦੇਖੋ, ਇਹ ਬਹੁਤ ਮਾੜੀ ਗੱਲ ਹੈ ਕਿਉਂਕਿ ਇੱਥੇ ਚੀਜ਼ ਤੇ ਉਰੇ ਗੁਰਬਾਣੀ ਦੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਦੇਖਿਆ ਜਾ ਰਿਹਾ ਕਿ ਇਹ ਗੁਰਬਾਣੀ ਦੇ ਕੋਈ ਸ਼ਬਦ ਹੈ ਜਿਹੜੇ ਇਸ ਉਰੇ ਲਿਖੇ ਗਏ ਆ। ਆਲੇ ਦੁਆਲੇ ਜਿਹੜੇ ਉਰੇ ਭੀਖ ਮੰਗਣ ਵਾਲੇ ਲੋਕ ਆ, ਆਪਾਂ ਇਹਨਾਂ ਨੂੰ ਪੁੱਛਦੇ ਆ, ਇਹ ਕਹਿੰਦੇ ਕੋਈ ਪਾਗਲ ਵਿਅਕਤੀ ਥਾ। ਕੌਣ ਥਾ ਵਿਅਕਤੀ, ਆਪਨੇ ਦੇਖਾ ਹੈ वो?
पागल सा था, पागल सा, हम देखा है, पागल सा था भैया।
हाँ, क्या था उसके हाथ में, क्या था?
ऐसे डब्बे रहते थे, एक बैग उसके कमर में टांगा रहता था हमेशा ही। ऑन पेंट के डब्बे डुब्बे रंग बिरंगे उसके पास रहते थे।
क्या उसने लिखा है ये?
हाँ जी।
कितने दिन हो गए यहाँ पर ये?
अभी 3 दिन हो गए, बंदा नहीं आ रहा है पागल सा, नहीं तो पहले हमेशा रहता था।
अच्छा, इसको मिटाने के लिए भी लोग आए फिर?
हाँ, एक दिन नहीं आए थे, लेकिन हम लोग डर गए थे, भाग गए थे, हम खुद डर गए थे। हाँ जी, उसके बाद
मतलब वो लड़का आप कह रहे हो वो पागल था जो?
पागल तो देखने में तो पागल जैसा ही दिखता था पूरा। वहां पे बाल उसने बांधे हुए थे पागलों जैसे पूरे, और फटे हुए कपड़े पहने थे, बस।
ਉਹ ਕਹਿੰਦੇ ਕੋਈ ਵਿਅਕਤੀ ਕੋਈ ਸ਼ੱਕੀ ਜਿਹਾ ਲੱਗਦਾ ਹੈ। ਭਾਜੀ, ਤੁਸੀਂ ਵੀ ਸ਼ਹਿਰ ਦੇ ਵਿੱਚ ਰਹਿੰਦੇ ਹੋ, ਇੱਕ ਮਿੰਟ, ਮੇਰੀ ਗੱਲ ਇਹ ਹੈ, ਕਿਸੇ ਨੇ ਸ਼ਰਾਰਤ ਕੀਤੀ ਹੈ ਗੁਰਬਾਣੀ ਦੇ ਨਾਲ। ਦੇਖੋ, ਤੁਹਾਨੂੰ ਮੈਂ ਇੱਕ ਵੀਡੀਓ ਦਿਖਾਉਣਾ।
ਮੈਂ ਆਪ ਦੇਖੀ ਜੀ ਵੀਡੀਓ ਇਹ। ਮੈਂ ਹੁਣ ਭਾਜੀ ਨੂੰ ਆ ਕੇ ਪੁੱਛਿਆ ਕਿ ਬੰਦਾ ਇੱਥੇ ਕੋਈ ਦੇਖਿਆ ਹੋਵੇ ਤੁਸੀਂ ਕੋਈ ਗੁਰਦੁਆਰੇ ਜੋ ਆ ਕੇ, ਮੈਂ ਆਪ ਦੇਖ ਕੇ ਸਪੈਸ਼ਲ ਤਾਂ ਹੀ ਆਇਆ ਇੱਥੇ ਦੇਖਣ।
ਹਾਂ, ਕਿਵੇਂ ਦੇਖਦੇ ਹੋ, ਗਲਤ ਗੱਲ?
ਇਹ ਤਾਂ ਬਹੁਤ ਗਲਤ ਗੱਲ ਹੈ ਜੀ ਇਹ ਤਾਂ।
ਦੇਖੋ, ਪੈਰਾਂ ਦੇ ਵਿੱਚ ਐਡੇ ਐਡੇ ਤੁਸੀਂ ਉਹ ਦੇਖ ਰਹੇ ਹੋ।
ਵੀਡੀਓ 'ਚ ਦੇਖੇ ਬੰਦਾ ਉਤਰ ਰਿਹਾ, ਬੰਦਾ ਚਲੋ ਜਾਣਾ ਉਹਨੂੰ ਨਹੀਂ ਪਤਾ ਹਨਾ, ਕਿਉਂਕਿ ਬੰਦੇ ਦਾ ਫੋਕਸ ਸਾਹਮਣੇ ਹੋਊਗਾ, ਪਰ ਇਹ ਬਹੁਤ ਗਲਤ ਗੱਲ ਹੈ ਜੀ ਇਹ ਤਾਂ।
ਪਰ ਇਹ ਜਿਹੜੇ ਲੋਕ ਕਹਿੰਦੇ ਪਾਗਲ ਵਿਅਕਤੀ ਸੀ, ਕਹਿੰਦੇ ਜਿਹੜਾ ਪੇਂਟ ਆਪਾਂ ਨੂੰ ਤਾਂ ਨਹੀਂ ਲੱਗਦਾ, ਪਾਗਲ ਤਾਂ ਨਹੀਂ ਲੱਗਦਾ। ਦੇਖੋ, ਜਿਹਨੇ ਅੱਡਾ ਜਿਹਨੇ ਲਿਖਿਆ, ਕੋਈ ਪਾਗਲ ਤਾਂ ਨਹੀਂ ਹੋਏਗਾ।
ਪਾਗਲ ਕਿਉਂ ਹੋਏ? ਲਿਖੀ ਸਿਰਫ ਕਾਲੇ ਕਾਲੇ ਬਲੌਕ 'ਚ, ਵਾਈਟ ਤੇ ਨਹੀਂ, ਕਾਲੇ ਨਾਲ ਲਿਖਤਾ। ਸਿਰਫ ਹੁਣ ਕਾਲੇ ਕਾਲੇ ਬਲੌਕ ਚੂਜ਼ ਕੀਤਾ ਕਿ ਹਾਈਲਾਈਟ ਹੋਵੇ।
ਚਾਹੁੰਦੇ ਮੈਂ ਕਾਰਵਾਈ ਹੋਵੇ, ਦੇਖੋ ਮਾਹੌਲ ਖਰਾਬ ਕਰਨ ਦੀ ਹੈ ਜਿਹੜੀ।
ਬਿਲਕੁਲ ਕਾਰਵਾਈ ਹੋਣੀ ਚਾਹੀਦੀ ਹੈ ਜੀ, ਬਿਲਕੁਲ।
ਤਾਂ ਬਿਲਕੁਲ ਇਹ ਸ਼ਹਿਰ ਦੇ ਮੋਹਤਬਰ ਬੰਦੇ ਆ ਵੀ ਕਹਿੰਦੇ ਵੀ ਇਹਨਾਂ ਨੂੰ ਵੀ ਜਦੋਂ ਪਤਾ ਚੱਲਿਆ, ਕਹਿੰਦੇ ਅਸੀਂ ਆਪ ਦੇਖਣ ਆਏ ਆ। ਇੱਕ ਇਹ ਦੱਸ ਰਹੇ ਹੋ ਸਾਹਮਣੇ ਬੋਰਡ ਹੈ, ਉਹਤੇ ਵੀ ਦੇਖੋ ਉਹਨੇ ਲਿਖਿਆ ਪਿਆ। ਤੁਹਾਨੂੰ ਮੈਂ ਤਸਵੀਰ ਕੈਮਰਾਮੈਨ ਨੂੰ ਕਹਾਂਗਾ ਦਿਖਾਏਂਗੇ ਕਿ ਆਹ ਬੋਰਡ ਹੈ, ਬੋਰਡ ਤੇ ਵੀ ਜਿਹੜਾ ਲਿਖਿਆ ਗਿਆ, ਜਦੋਂ ਇੱਕ ਵੀਡੀਓ ਵਾਇਰਲ ਹੁੰਦੀ ਹੈ, ਵੀਡੀਓ ਵਾਇਰਲ ਹੋਣ ਤੋਂ ਬਾਅਦ ਹਫੜਾ ਦਫੜੀ ਪ੍ਰਸ਼ਾਸਨ ਚ ਪਵੇ ਜਾਂ ਆਉਣ ਜਾਣ ਵਾਲੇ ਲੋਕਾਂ 'ਚ। ਆਹ ਦੇਖੋ ਇੱਧਰ ਵੀ ਇਸ ਵਿਅਕਤੀ ਨੇ ਇੱਧਰ ਆਹ ਲਿਖਿਆ ਪਿਆ, ਇਹ ਤੁਸੀਂ ਦੇਖ ਰਹੇ ਹੋ, ਇੱਕ ਇਹ ਲਿਖਿਆ ਪਿਆ, ਉੱਧਰ ਆਹ ਲਿਖਿਆ ਪਿਆ। ਸੋ ਇਹ ਦੋ ਚੀਜ਼ਾਂ ਬੇਸ਼ੱਕ ਉਰੇ ਲਿਖੀਆਂ ਪਈਆਂ, ਪਰ ਜਿਹੜੀ ਸੜਕ ਦੇ ਫੁੱਟਪਾਥ ਤੇ ਥੱਲੇ ਜਿਹੜੀਆਂ ਚੀਜ਼ਾਂ ਲਿਖੀਆਂ, ਇਹ ਸਿੱਖ ਜਿਹੜੇ ਭਾਈਚਾਰਕ ਲੋਕ ਹੈ ਉਹਨਾਂ ਦੇ ਠੇਸ ਪਹੁੰਚੀ ਹੈ, ਕਿਉਂਕਿ ਗੁਰਬਾਣੀ ਦੀਆਂ ਤੁਕਾਂ, ਗੁਰਬਾਣੀ ਦੇ ਕੁਝ ਸ਼ਬਦ ਲੱਗਦੇ ਨੇ ਜਿਹੜੇ ਉੱਥੇ ਲਿਖੇ ਗਏ, ਆਉਣ ਜਾਣ ਵਾਲੇ ਪੈਰਾਂ 'ਚ ਲੱਗਦੇ ਨੇ। ਸਿੱਖ ਜਥੇਬੰਦੀਆਂ ਦੇ ਆਗੂ ਵੀ ਆ ਰਹੇ ਨੇ, ਕਿਉਂਕਿ ਹਰ ਇੱਕ ਦੇ ਮਨ ਦੇ ਵਿੱਚ ਠੇਸ ਪਹੁੰਚੀ ਹੈ। ਪਰ ਜਿਹੜੇ ਲੋਕ ਹੈ ਉਰੇ ਸਾਹਮਣੇ, ਉਹ ਕਹਿੰਦੇ ਕਿ ਕੋਈ ਪਾਗਲ ਵਿਅਕਤੀ ਸੀ, ਪਾਗਲ ਜੈਸਾ ਸੀ, ਜਿਹਦੇ ਹੱਥ 'ਚ ਪੇਂਟ ਦਾ ਇੱਕ ਡੱਬੀ ਸੀ ਤੇ ਉਹ ਕਰ ਰਿਹਾ ਸੀ। ਪਾਗਲ ਦੀ ਕੋਈ ਕੰਮ ਨਹੀਂ ਲੱਗਦਾ। ਦੇਖੋ ਪਾਗਲ ਵਿਅਕਤੀ ਸਿਆਮ ਇਵੇਂ ਲਿਖ ਰਿਹਾ, ਪੜ੍ਹਿਆ ਲਿਖਿਆ ਵਿਅਕਤੀ ਹੈ, ਜਾਂਚ ਦਾ ਵਿਸ਼ਾ ਪੁਲਿਸ ਕੋਲ ਬੇਸ਼ੱਕ ਅਜੇ ਦੀ ਮਾਮਲੇ ਦੀ ਤਫਤੀਸ਼ ਕਰ ਰਹੀ ਹੈ, ਪਰ ਇਹ ਜਿਹੜੀ ਗੱਲ ਹੈ ਬਹੁਤ ਵੱਡੀ ਗੱਲ ਹੈ। ਪਟਿਆਲਾ ਦੇ ਲੀਲਾ ਭਵਨ ਦੀ ਹੁਣ ਵੀ ਤਸਵੀਰ ਦੇਖ ਰਹੇ ਹੋ, ਦਿਨ ਦਿਹਾੜੇ ਇਹ ਰਾਤ ਨੂੰ ਵੀ ਇਹ ਸੜਕ ਚੱਲਦੀ ਹੈ, ਪਰ ਚੱਲਦੀ ਸੜਕ ਤੇ ਇਹੋ ਜਿਹਾ ਕੁਝ ਲਿਖਣਾ ਇਹ ਬਹੁਤ ਵੱਡੀ ਗੱਲ ਹੈ। ਸੋ ਪ੍ਰਸ਼ਾਸਨ ਨੂੰ ਚਾਹੀਦਾ ਇਹਨਾਂ ਲੋਕਾਂ ਉੱਪਰ ਕਾਰਵਾਈ ਕਰਨੀ ਚਾਹੀਦੀ ਹੈ। ਸਾਡੇ ਨਾਲ ਨੇ ਜਿਨ੍ਹਾਂ ਨੇ ਮਤਲਬ ਇਹ ਜਿਹੜੇ ਅਪਸ਼ਬਦ ਜਿਹੜੇ ਲਿਖੇ ਗਏ ਸੀ ਉਹਨਾਂ ਨੂੰ ਮਿਟਾਉਣ ਵਾਲੇ ਸਿੱਖ ਆਗੂ ਹੈ। ਭਾਜੀ, ਤੁਹਾਨੂੰ ਕਿਵੇਂ ਪਤਾ ਚੱਲਿਆ? ਤੁਹਾਨੂੰ ਲੱਗਦਾ ਕਿ ਇਹ ਪਾਗਲ ਬੰਦੇ ਦਾ ਦਿਮਾਗ, ਕਹਿੰਦੇ ਪਾਗਲ ਸੀ ਕੋਈ, ਤੁਹਾਨੂੰ ਲੱਗਦਾ? ਸਾਨੂੰ ਤਾਂ ਇਹ ਲੱਗਦਾ ਵੀ ਕੋਈ ਸ਼ਰਾਰਤੀ ਅਨਸਰ ਸੀ।
ਪਹਿਲਾਂ ਜੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜਿਹੜੀ ਉਰੇ ਸ਼ਬਦਾਵਲੀ ਲਿਖੀ ਗਈ ਸੀਗੀ, ਜਿਹੜੇ ਮਹਾਰਾਜ ਨੇ ਸਾਨੂੰ ਸ਼ਬਦ ਦਿੱਤੇ ਗਏ ਨੇ, ਠੀਕ ਹੈ ਜੀ, ਜੇ ਉਹਨੂੰ ਸਿਖਾਇਆ ਗਿਆ ਉਹਨੇ ਤਾਂ ਲਿਖਿਆ। ਜੇ ਇਹ ਕਹਿੰਦੇ ਨੇ ਵੀ ਪਾਗਲ ਹੈ ਜਾਂ ਕੁਛ ਹੈ, ਉਸ ਚੀਜ਼ ਬਾਰੇ ਹਾਲੇ ਸਾਨੂੰ ਨਹੀਂ ਪਤਾ ਲੱਗਿਆ ਵੀ ਕਿਹਨੇ ਲਿਖਿਆ ਕਿਹਨੇ ਨਹੀਂ, ਕਿਉਂਕਿ ਸਾਡੇ ਦਿਲਾਂ ਨੂੰ ਜੋ ਠੇਸ ਪਹੁੰਚੀ ਹੈ, ਠੀਕ ਹੈ ਜੀ, ਅਸੀਂ ਉਹਨੂੰ ਮਿਟਾਉਣ ਆ ਗਏ ਸੀਗੇ। ਹੁਣ ਅਸੀਂ ਦੇਖਿਆ, ਹੁਣੀ ਸਾਨੂੰ ਪਤਾ ਲੱਗਿਆ ਵੀ ਉਹ ਪਰਲੇ ਪਾਸੇ ਵੀ ਲਿਖਿਆ ਹੋਇਆ ਹਨਾ। ਜਿਸ ਦਿਨ ਅਸੀਂ ਉਰੇ ਸੀਗੇ, ਅਸੀਂ ਸਾਰੇ ਪਾਸੇ ਚੈੱਕ ਕਰਕੇ ਗਏ ਹਾਂ, ਠੀਕ ਆ, ਤੇ ਮਿਟਾ ਕੇ ਗਏ ਆ। ਹੁਣ ਉਹ ਕਿੱਥੋਂ ਆ ਗਿਆ, ਉਹ ਵੀ ਨਹੀਂ ਹਾਲੇ ਤੱਕ ਆਪਾਂ ਨੂੰ ਪਤਾ ਲੱਗਿਆ ਹੈਗਾ। ਇਸ ਬਾਰੇ ਜੋ ਸੀਗਾ ਅਸੀਂ ਅੱਗੇ ਗੱਲ ਕਰੀ ਆ, ਜਿਹੜੇ ਸਾਡੇ ਸੀਗੇ ਉਹਨਾਂ ਨਾਲ ਸੀਨੀਅਰ ਨਾਲ ਗੱਲ ਕਰੀ, ਉਹਨਾਂ ਨੇ ਕਿਹਾ ਵੀ ਜਿਹੜੀ ਫੁੱਟਪਾਥ 'ਤੇ ਤੁਸੀਂ ਲਿਖੀ ਹੋਈ ਸੀਗੀ ਉਹ ਮਟੇ ਆਏ, ਸਾਰੀਆਂ ਅਸੀਂ ਮਟੇਤੀਆਂ ਜੀ। ਜਿਹੜੀ ਜਿਹੜੀ ਸੀਗੀ, ਜੋ ਸਾਨੂੰ ਹਨਾ, ਜੋ ਸਾਡੀ ਸੇਵਾ, ਸਾਡਾ ਵੀ ਆਪਦਾ ਦਲ ਪੰਥ ਸੇਵਾ ਸੁਸਾਇਟੀ ਵਜੋਂ ਜੋ ਸਾਡੇ ਗਰੁੱਪ ਦੇ ਵਿੱਚ।
ਲੱਗਦਾ ਗੁਰਬਾਣੀ ਦੇ ਸ਼ਬਦ ਸੀ ਉਹਦੇ ਵਿੱਚ?
ਜੀ ਮਹਾਰਾਜ ਜੀ, ਇੱਕ ਓਂਕਾਰ ਸਾਫ਼ ਤੌਰ ਤੇ ਲਿਖਿਆ ਹੋਇਆ, ਸਾਡੇ ਕੋਲ ਵੀਡੀਓ ਨੇ ਜੀ, ਠੀਕ ਆ।
ਤੁਸੀਂ ਵੀਡੀਓ ਭਾਜੀ, ਤੁਸੀਂ ਵੀ ਵੀਡੀਓ ਦੇਖੀ ਸੀ ਜਦੋਂ ਪਤਾ ਚੱਲਿਆ?
ਪਹਿਲਾਂ ਹੀ ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਦੇਖੋ ਜੀ, ਇੱਕ ਦੀਵਾਰ ਤੇ ਲਿਖਣਾ, ਇੱਕ ਫੁੱਟਪਾਥ ਤੇ ਲਿਖਣਾ ਬੜਾ ਫਰਕ ਹੈ। ਜੇ ਕੋਈ ਕਹਿੰਦਾ ਵੀ ਉਹ ਮੱਧਬੁੱਧੀ ਸੀਗਾ ਜਾਂ ਕੁਝ ਵੀ ਇੱਦਾਂ ਦਾ ਸੀਗਾ, ਉਹਨੇ ਪੂਰਾ ਪ੍ਰੋਪਰ ਸਾਡੇ ਕੋਲ ਵੀਡੀਓ ਬਣੀਆਂ ਹੋਈਆਂ ਨੇ ਵੀ ਉਹਦੇ ਤੇ ਸਤਿਗੁਰੂ ਪੂਰਾ, ਏਕ ਓੰਕਾਰ, ਖੰਡੇ ਦਾ ਨਿਸ਼ਾਨ ਫੁੱਟਪਾਥ ਤੇ ਜਿੱਥੇ ਲੋਕਾਂ ਨੇ ਰੋਜ਼ ਆਣਾ ਜਾਣਾ, ਪੈਰ ਰੱਖਣੇ ਆ, ਉੱਥੇ ਹੈ। ਜੇ ਉਹ ਮੱਧਬੁੱਧੀ ਵੀ ਸੀ, ਆਪਾਂ ਚਲੋ ਮੰਨ ਲੈਂਦੇ ਹਾਂ ਕਿ ਮੱਧਬੁੱਧੀਆਂ ਨੂੰ ਸਿਰਫ ਇੱਕ ਸਾਡੀ ਗੁਰਬਾਣੀ ਦਿਖਦੀ ਹੈ। ਕਦੇ ਸਾਡੇ ਗੁਰੂ ਸਾਹਿਬਾਂ ਦੇ ਅੰਗ ਪਾੜੇ ਜਾਂਦੇ ਨੇ, ਕਦੇ ਸਾਡੇ ਉੱਥੇ ਗ੍ਰੰਥ ਸਾਹਿਬਾਂ ਦੀ ਬੇਅਦਬੀ ਕੀਤੀ ਜਾਂਦੀ ਹੈ, ਕਦੇ ਗੁਰੂ ਸਾਹਿਬ ਵੱਲੋਂ ਦਿੱਤੇ ਸ਼ਬਦਾਂ ਦੀ ਬੇਅਦਬੀ ਕੀਤੀ ਜਾਂਦੀ ਹੈ। ਜੇ ਆਪਾਂ ਮੰਨ ਵੀ ਲੈਂਦੇ ਹਾਂ ਉਹ ਮੱਧਬੁੱਧੀ ਸੀ, ਤੇ ਉਹਨਾਂ ਨੂੰ ਸਿਰਫ ਸਾਡਾ ਹੀ ਧਰਮ ਕਿਉਂ, ਸਾਡੇ ਧਰਮ ਨੂੰ ਹੀ ਕਿਉਂ ਟਾਰਗੇਟ ਕਰਦੇ ਨੇ? ਸੋ ਮੇਰੀ ਬੇਨਤੀ ਹੈ ਪੰਜਾਬ ਪੁਲਿਸ, ਪਟਿਆਲਾ ਪੁਲਿਸ ਨੂੰ ਕਿ ਵੀ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਅਤੇ ਇਹੋ ਜਿਹੀਆਂ ਚੀਜ਼ਾਂ, ਇਹੋ ਜਿਹੀਆਂ ਘਟਨਾਵਾਂ, ਇਹੋ ਜਿਹੀਆਂ ਬੇਅਦਬੀਆਂ ਨੂੰ ਹੋਣ ਤੋਂ ਬਚਾਇਆ ਜਾਏ।
ਬਿਲਕੁਲ, ਅਸੀਂ ਸਾਡੇ ਨਾਲ ਸਿੱਖ ਆਗੂ, ਪਰ ਬਹੁਤ ਹੀ ਇੱਕ ਜਾਂਚ ਦਾ ਵਿਸ਼ਾ ਹੈ। ਸਾਡੀ ਜਦੋਂ ਇਸ ਸੰਬੰਧੀ ਥਾਣਾ ਸਿਵਲ ਲਾਈਨ ਦੇ ਇੰਸਪੈਕਟਰ ਨਾਲ ਗੱਲ ਹੋਈ ਤੇ ਮਾਡਲ ਟਾਊਨ ਇੰਚਾਰਜ ਨਾਲ, ਉਹਨਾਂ ਕਿਹਾ ਕਿ ਅਸੀਂ ਇਸ ਦੀ ਤਫਤੀਸ਼ ਕਰ ਰਹੇ ਹਾਂ, ਪਤਾ ਕਰ ਰਹੇ ਹਾਂ, ਪਰ ਇਹ ਇੱਕ ਸਿੱਖ ਸੰਗਤਾਂ ਦੇ ਮਾਮਲੇ ਨੂੰ ਠੇਸ ਪਹੁੰਚਾਉਣ ਵਾਲੀ ਗੱਲ ਹੈ। ਜਿਹੜੇ ਗੁਰਬਾਣੀ ਦੇ ਸ਼ਬਦ ਸ਼ਰੇਆਮ ਫੁੱਟਪਾਥਾਂ ਤੇ ਲਿਖੇ ਗਏ ਨੇ, ਇਹਨਾਂ ਨੂੰ ਜਦੋਂ ਪਤਾ ਚੱਲਿਆ ਤਾਂ ਇਹਨਾਂ ਦੇ ਵੀ ਕਹਿੰਦੇ ਆਪਣੇ ਵੀ ਮਨ ਦੇ ਵਿੱਚ ਨਹੀਂ ਰਹਿੰਦਾ, ਇਹਨਾਂ ਨੇ ਜਦੀ ਆਂਦੇ ਸਾਰ ਮਟਿਆ। ਪਰ ਇਹ ਕਹਿੰਦੇ ਫੇਰ ਵੀ ਅਸੀਂ ਇਸ ਦੀ ਤਹਿ ਤੱਕ ਜਾਵਾਂਗੇ। ਹਮੇਸ਼ਾ ਸਿੱਖ ਧਰਮ ਨੂੰ ਹੀ ਕਿਉਂ ਟਾਰਗੇਟ ਕੀਤਾ ਜਾਂਦਾ ਹੈ? ਜਦੋਂ ਕੋਈ ਬੇਅਦਬੀ ਹੁੰਦੀ ਹੈ, ਕਹਿੰਦੇ ਆ ਜੀ ਇਹ ਪਾਗਲ ਹੈ। ਜਦੋਂ ਕੋਈ ਗੁਰਦੁਆਰਾ ਸਾਹਿਬ ਦੇ ਵਿੱਚ ਵੜ ਜਾਂਦਾ ਹੈ, ਦਰਬਾਰ ਸਾਹਿਬ 'ਚ, ਕਹਿੰਦੇ ਆ ਜੀ ਇਹ ਪਾਗਲ ਹੈ। ਕਿਆ ਪਾਗਲਾਂ ਨੂੰ ਗੁਰੂ ਘਰ ਹੀ ਦਿਖਦੇ ਆ? ਕਿਆ ਪਾਗਲਾਂ ਨੂੰ ਇਹਨਾਂ ਪਾਗਲਾਂ ਤੇ ਹੀਲਾ ਕਰਨਾ ਚਾਹੀਦਾ? ਜੇ ਕਹਿੰਦੇ ਸਿੱਖ ਸੰਗਤਾਂ ਸੋਧਾ ਲਾ ਦਿੰਦੀਆਂ, ਫਿਰ ਕਹਿੰਦੇ ਆ ਜੀ ਕਤਲ ਕਰ ਦਿੱਤਾ। ਸੋ ਇਹ ਵੀ ਪਟਿਆਲਾ ਦੇ ਵਿੱਚ ਬਹੁਤ ਵੱਡੀ ਗੱਲ ਹੈ ਜਿਹੜੀ 3 ਦਿਨ ਹੋ ਗਏ ਇੱਕ ਵੀਡੀਓ ਵਾਇਰਲ ਹੋਈ। ਜਦੋਂ ਵੀਡੀਓ ਵਾਇਰਲ ਹੋਈ, ਇਹ ਸਿੰਘ ਵੀਰਾਂ ਨੇ ਆਂਦੇ ਸਾਰ ਹੀ ਉਸ ਨੂੰ ਮਟਿਆ, ਪਰ ਇਸ ਦੀ ਤਹਿ ਤੱਕ ਪੁਲਿਸ ਜਾ ਰਹੀ ਹੈ। ਹੁਣ ਵੀ ਮੈਂ ਤੁਹਾਨੂੰ ਤਸਵੀਰ ਦਿਖਾ ਰਿਹਾ, ਇੱਧਰ ਵੀ ਦੇਖੋ, ਇਹਨਾਂ ਨੇ ਇੱਧਰ ਮਟਿਆ। ਇਹ ਕਹਿੰਦੇ ਘੱਟੋ ਘੱਟ 100 ਥਾਵਾਂ ਤੇ ਅਸੀਂ ਮਟਿਆ ਹੋਏਗਾ। ਇੱਧਰ ਵੀ ਮਟਿਆ ਤੇ ਇੱਧਰਲੇ ਪਾਸੇ ਕੰਧ ਤੇ ਮਟਿਆ ਗਿਆ। ਤੁਸੀਂ ਇਹ ਵੀ ਦੇਖ ਰਹੇ ਹੋ ਕਿ ਬਹੁਤ ਸ਼ਰਮਨਾਕ ਗੱਲ ਹੈ ਜਿਹੜੀ ਕਿ ਇਹ ਹਮੇਸ਼ਾ ਗੁਰਬਾਣੀ ਦੇ ਜਿਹੜੇ ਕੋਈ ਏਕਮਕਾਰ ਲਿਖਿਆ ਪਿਆ ਜਾਂ ਕੁਛ ਉੱਧਰਲੇ ਪਾਸੇ ਦੇਖਿਆ ਜਾਵੇ, ਇੱਕ ਉੱਧਰ ਵੀ ਲਿਖਿਆ ਪਿਆ, ਉੱਧਰ ਬੇਕਾਰ ਪਾਗਲਾਂ ਵਾਲਾ ਕੰਮ ਆ ਵੀ ਪਤਾ ਨਹੀਂ ਕਿਆ ਕਿਆ ਲਿਖਿਆ ਪਿਆ। ਪਰ ਬਹੁਤ ਵੱਡੀ ਗੱਲ ਹੈ, ਇਸ ਤੇ ਪ੍ਰਸ਼ਾਸਨ ਨੂੰ ਜਿਹੜੇ ਵੀ ਇਹ ਵਿਅਕਤੀ ਹੈਗੇ ਆ, ਇਹਨਾਂ ਖਿਲਾਫ ਕਾਨੂੰਨੀ ਕਾਰਵਾਈ ਕਰਕੇ ਇਹਨਾਂ ਨੂੰ ਸਜ਼ਾਵਾਂ ਦਵਾਈਆਂ ਜਾਣ। ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।